ਬਰਨਾਲਾ ਜ਼ਿਲ੍ਹੇ ਵਿੱਚੋਂ ਲੰਘਦੇ ਭਾਰਤ ਮਾਲਾ ਪ੍ਰੋਜੈਕਟ ਅਧੀਨ ਆਈਆਂ ਜ਼ਮੀਨਾਂ ਦੇ ਮਾਲਕਾਂ ਨੇ ਬਣਦਾ ਮੁਆਵਜ਼ਾ ਲੈਣ ਸੰਬੰਧੀ ਪ੍ਰਸ਼ਾਸਨ ਦੀ ਬੇਰੁਖੀ ਦੇ ਖਿਲਾਫ ਸੋਮਵਾਰ ਡਿਪਟੀ ਕਮਿਸ਼ਨਰ ਦਫ਼ਤਰ ਦਾ ਘਿਰਾਓ ਕੀਤਾ। ਪ੍ਰੋਜੈਕਟ ਅਧੀਨ ਆਈਆਂ ਇਹਨਾਂ ਜ਼ਮੀਨਾਂ ਦੇ ਮਾਲਕਾਂ ਨੂੰ ਯੋਗ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਇਹਨਾਂ ਕਿਸਾਨਾਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜਦੋਂ ਤੱਕ ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾਵੇਗਾ, ਉਹ ਪ੍ਰੋਜੈਕਟ ਅਧੀਨ ਆਈਆਂ ਜ਼ਮੀਨਾਂ ਦਾ ਕਬਜ਼ਾ ਨਹੀਂ ਦੇਣਗੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ।
ਮੇਰਾ ਨਾਮ ਜੱਗਾ ਸਿੰਘ ਨੰਬਰਦਾਰ, ਪਿੰਡ ਸੈਣਾ, ਪ੍ਰਧਾਨ ਰੋਡ ਸੰਘਰਸ਼ ਕਮੇਟੀ, ਜ਼ਿਲ੍ਹਾ ਬਰਨਾਲਾ ਜੀ।
ਡੀਸੀ ਦਫ਼ਤਰ ਘੇਰਾ, ਕੀ ਕਾਰਨ?
ਸਰ, ਗੱਲ ਇਸ ਤਰ੍ਹਾਂ ਜੀ, 9 ਜਨਵਰੀ 2021 ਨੂੰ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀਗਾ। ਭਾਰਤਮਾਲਾ ਦੇ ਅਧੀਨ ਇੱਕ ਨਵਾਂ ਪ੍ਰੋਜੈਕਟ ਕੱਢਿਆ ਜਾ ਰਿਹਾ ਹੈਗਾ ਇੱਧਰ ਬਰਨਾਲਾ ਜ਼ਿਲ੍ਹੇ ਚੋਂ। ਇਹਦੇ 'ਚ 12 ਪਿੰਡ ਪੈਂਦੇ ਆ ਜੀ। ਇਹਦਾ ਨਾਂ ਹੈਗਾ NH 754 AD Bathinda to Ludhiana greenfield highway. ਉਦੋਂ ਬਾਅਦ ਸਰ ਗੱਲ ਇਹ ਇਸ ਤਰ੍ਹਾਂ ਹੋ ਗਈ ਜੀ, ਜਦੋਂ ਇਹਦਾ ਸਰਵੇ ਹੋ ਗਿਆ, ਨਾ ਤਾਂ ਸਰਵੇ ਵੇਲੇ ਕਿਸਾਨਾਂ ਦੀ ਕੋਈ ਰਾਏ ਲਈ ਗਈ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਚੁੱਪ ਚਪਾਈ ਸਾਡੇ ਜਿਹੜੀਆਂ ਰਿਕਾਰਡ ਸੀ ਉਹਦੇ ਨਾਲ ਕਾਰਵਾਈ ਕਰਨੀ ਸ਼ੁਰੂ ਕਰਤੀ। ਫਿਰ ਇੱਥੇ ਗਗਨਦੀਪ ਸਿੰਘ ਆਪਣੇ ਹੁੰਦੇ ਸੀਗੇ ਡੀਆਰ, ਅਸੀਂ ਉਹਨਾਂ ਨੇ ਇੱਕ ਵਾਰੀ ਗੱਲ ਕੀਤੀ ਆ ਕੇ ਵੀ ਸਾਨੂੰ ਦੱਸੋ ਜਿਹੜੀਆਂ ਸਾਡੀਆਂ ਜ਼ਮੀਨਾਂ ਤੇ ਨੋਟੀਫਿਕੇਸ਼ਨ ਜਾਰੀ ਹੋਇਆ ਉਹਦੇ ਅਧੀਨ ਕੀ ਕਾਰਵਾਈ ਹੋ ਰਹੀ ਆ। ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਤੁਹਾਡਾ, ਕਹਿੰਦੇ ਜੀ 3 ਦਿਨ ਦੇ ਵਿੱਚ 27 ਲੱਖ ਰੇਟ ਪਾਇਆ ਜਾ ਰਿਹਾ, ਵੀ ਤੁਹਾਡੀ ਜ਼ਮੀਨ ਦਾ ਦਿੱਲੀ ਸਰਕਾਰ ਨੇ 6,30,000 ਸਾਂਟ ਰੇਟ ਕੱਢਿਆ। ਦੇਖੋ ਜੀ, ਜਦੋਂ ਸਾਨੂੰ ਕਿਹਾ, ਦੇਖੋ ਸਾਡੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ। ਅਸੀਂ ਕਿਹਾ ਜੀ ਸਾਡੀਆਂ ਜ਼ਮੀਨਾਂ ਤਾਂ 30 ਲੱਖ ਦੀਆਂ ਤਾਂ ਵੈਸੇ ਹੀ ਆ, ਤੁਸੀਂ ਉਦੋਂ ਵੀ ਸਾਡੀ ਕੀਮਤ ਘੱਟ ਪਾਈ ਜਾ ਰਹੀ ਹੈ। ਵੈਸੇ ਸਾਥੋਂ ਕੋਈ ਸਹਿਮਤੀ ਨਹੀਂ ਲਈ ਗਈ, ਅਸੀਂ ਤਾਂ ਜ਼ਮੀਨਾਂ ਦੇ ਕੇ ਰਾਜੀ ਨਹੀਂ। ਅਸੀਂ ਟਾਈਮ ਟਾਈਮ ਤੇ ਸਾਰੇ ਇਹਨਾਂ ਨੂੰ ਇਤਰਾਜ਼ ਦਿੱਤੇ। ਜਦੋਂ ਨਾਲ ਦੀ ਨਾਲ 3D ਆਇਆ ਉਦੋਂ ਵੀ ਇਤਰਾਜ਼ ਦਿੱਤਾ। ਸਾਰੇ ਜ਼ਿਲ੍ਹੇ ਦਾ ਇੱਕ ਇਤਰਾਜ਼ ਇਕੱਠਾ ਹੁੰਦਾ ਸੀਗਾ ਵੀ ਅਸੀਂ ਇਸ ਜ਼ਮੀਨ ਨੂੰ, ਸਰਵੇ ਨੂੰ ਕੋਈ ਜ਼ਮੀਨ ਦੇ ਕੇ ਰਾਜੀ ਨਹੀਂ, ਇਹਨੂੰ ਰੱਦ ਕੀਤਾ ਜਾਵੇ ਜਾਂ ਹੋਰ ਸਰਵੇ ਨੂੰ ਮਨਜ਼ੂਰੀ ਦਿੱਤੀ ਜਾਵੇ। ਪਰ ਸਾਡੀ ਕੋਈ ਗੱਲ ਨਹੀਂ ਸੁਣੀ ਗਈ। ਅੰਤ ਨੂੰ ਜੀ ਇਹਨਾਂ ਨੇ ਫਿਰ ਸਾਥੋਂ ਚੁੱਪ ਚਪੀਤੇ ਜਸਕਰਨ ਸਿੰਘ ਡੀਆਰ ਲਿਆਂਦਾ ਇੱਥੇ, ਉਹਨਾਂ ਨੂੰ 50 ਲੱਖ ਦਾ ਅਵਾਰਡ ਪਾ ਕੇ ਜੀ ਸਾਡੀਆਂ ਜ਼ਮੀਨਾਂ ਦਾ ਸਾਨੂੰ ਬਿਨਾਂ ਸਹਿਮਤੀ ਤੋਂ ਉਹਨਾਂ ਦੀ ਇੱਥੋਂ ਬਦਲੀ ਕਰਤੀ। ਤੇ ਉਸ ਤੋਂ ਬਾਅਦ ਜੀ ਅਸੀਂ ਸੰਘਰਸ਼ ਕੀਤਾ, ਅਸੀਂ ਉਸ ਅਵਾਰਡ ਨੂੰ ਕੋਈ ਸਹਿਮਤੀ ਨਹੀਂ ਦਿੱਤੀ। ਅੰਤ ਤੇ ਅਸੀਂ ਚੈੱਕ ਨਾ ਚੱਕੇ, ਨਾ ਹੀ ਇਹਨਾਂ ਨੂੰ ਕੋਈ ਕਬਜ਼ਾ ਦਿੱਤਾ। ਫਿਰ ਸਾਨੂੰ ਪ੍ਰਸ਼ਾਸਨ ਨੇ ਇੱਕ ਦਬਾਅ ਪਾਉਣਾ ਸ਼ੁਰੂ ਕਰਤਾ। ਕਹਿੰਦੇ ਜੀ ਤੁਸੀਂ ਇੱਕ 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 ਘਰ ਦਾ ਕੇਸ ਪਟਿਆਲਾ ਡਿਵੀਜ਼ਨ ਦੇ ਵਿੱਚ ਕਮਿਸ਼ਨਰ ਸਾਹਿਬ ਦੇ ਲਾਇਆ ਜਾਵੇ ਤਾਂ ਤੁਹਾਡਾ ਅਸੀਂ ਰੇਟ ਉੱਥੋਂ 70 ਪਲੱਸ 75 ਕੀਤਾ ਜਾਊਗਾ, ਵੀ ਹਰੇਕ ਜ਼ਮੀਨ ਦਾ 70 ਲੱਖ, ਜੇ ਕਿਸੇ ਦਾ ਦਫਾੜ ਵਗੈਰਾ ਹੁੰਦਾ ਤਾਂ ਉਹਦਾ 75 ਲੱਖ ਰੇਟ ਕੀਤਾ ਜਾਊਗਾ। ਚਲੋ ਅਸੀਂ ਸਾਰੇ ਜ਼ਿਲ੍ਹੇ ਦਾ ਜੀ, ਇੱਕ ਸੁਖਦੇਵ ਸਿੰਘ ਢਿੱਲੋਂ ਸਾਡੇ ਵੈਸੇ ਗੁਰੂ ਨੇ, ਉਹਨਾਂ ਨੂੰ ਵਕੀਲ ਸਾਹਿਬ ਨੂੰ ਕੀਤਾ, ਸਾਰੇ ਜ਼ਿਲ੍ਹੇ ਦੇ ਕੇਸ ਅਸੀਂ ਉੱਥੇ ਜੀ ਕਮਿਸ਼ਨਰ ਦੇ ਪਹੁੰਚਾਏ ਉਹਦੇ ਅਧੀਨ ਜੀ ਫੀਸ ਦੇ ਕੇ।
ਉਸ ਤੋਂ ਬਾਅਦ ਜੀ ਉਹਦਾ ਜਿਹੜਾ ਫੈਸਲਾ ਹੋਇਆ, ਉਹ ਹੁਣ ਇਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਫੈਸਲਾ ਪ੍ਰਸ਼ਾਸਨ ਨੇ ਕਰਾਇਆ ਜੀ। ਸਾਡੇ ਨਾਲ ਪਹਿਲਾਂ ਕਮਿਟਮੈਂਟ ਹੋਈ ਸੀ 70 ਤੋਂ 75, ਹੁਣ ਉਹਦਾ ਸਿਰਫ ਸਾਡਾ 58 ਲੱਖ ਰੁਪਈਆ ਰੇਟ ਪਾਇਆ ਗਿਆ ਜੀ। ਅਸੀਂ ਹੁਣ ਅੱਜ ਪ੍ਰਸ਼ਾਸਨ ਨੂੰ ਇਹੀ ਕਹਿਣ ਆਏ ਸੀਗੇ, ਜਦੋਂ ਇਹ ਚੌਥੇ ਕਬਜ਼ਾ ਕਰਨ ਗਏ ਆ ਪਿੰਡਾਂ ਦੇ ਵਿੱਚ, ਅਸੀਂ ਕਿਹਾ ਜੀ ਵੀ ਸਾਨੂੰ ਤਾਂ ਸਾਡੇ ਫੈਸਲੇ ਦੀ ਨਹੀਂ ਪਤਾ ਹੈਗਾ ਵੀ ਸਾਨੂੰ ਕੀ ਪਿਆ ਉੱਥੋਂ। ਕਹਿੰਦੇ ਜੀ ਫੈਸਲਾ ਹੋ ਗਿਆ, ਜ਼ਮੀਨ ਦਾ ਕਬਜ਼ਾ ਦਿਓ। ਉੱਥੇ ਵੀ ਤਲਖੀ ਹੋਈ ਕਿਸਾਨਾਂ ਦੇ ਵਿੱਚ, ਅਸੀਂ ਕਬਜ਼ੇ ਤੋਂ ਵਾਪਸ ਮੋੜ ਤੇ। ਅੱਜ ਅਸੀਂ ਪਤਾ ਕਰਨਾ ਸੀ ਵੀ ਸਾਨੂੰ ਕੋਈ ਲੀਗਲ ਕਾਪੀ ਦਿੱਤੀ ਜਾਵੇ ਵੀ ਜਿਹਦੇ ਤੇ ਸਾਡਾ ਫੈਸਲਾ ਹੋਇਆ। ਕਹਿੰਦੇ ਜੀ ਤੁਹਾਡਾ 58 ਲੱਖ ਹੋ ਚੁੱਕਿਆ ਗਿਆ। ਅਸੀਂ ਆਖਿਆ ਸਾਡੇ ਕੋਲ ਤਾਂ ਫੈਸਲਾ ਹੀ ਨਹੀਂ ਕੋਈ ਆਇਆ, ਸਾਡੇ ਵਕੀਲ ਸਾਹਿਬ ਨੂੰ ਕੋਈ ਅਸਲੀ ਕਾਪੀ ਨਹੀਂ ਮਿਲੀ। ਜਦੋਂ ਅਸੀਂ ਨੂੰ ਫੋਨ ਲਾਉਣੇ ਆ, ਉਹ ਕਹਿੰਦੇ ਵੀ ਮੈਨੂੰ ਕੋਈ ਇਹਨਾਂ ਨੇ ਕੋਈ ਕਾਪੀ ਨਹੀਂ ਦਿੱਤੀ। ਤਾਂ ਅੱਜ ਸਾਨੂੰ ਕਹਿੰਦੇ ਵੀ ਤੁਹਾਡਾ 58 ਲੱਖ ਰੇਟ ਪਤਾ। ਅਸੀਂ ਕਿਹਾ ਜੀ ਵੀ ਸਾਡੇ ਨਾਲ ਕਮਿਟਮੈਂਟ ਤੁਹਾਡੀ 70 ਤੋਂ 75 ਹੋਈ ਸੀਗੀ। ਤਾਂ ਸਾਰਾ ਪ੍ਰਸ਼ਾਸਨ ਅੱਜ ਮੁੱਕਰ ਗਿਆ, ਕਹਿੰਦਾ ਜੀ ਸਾਡੇ ਨਾਲ ਤੁਹਾਡੀ ਕੋਈ ਕਮਿਟਮੈਂਟ ਨਹੀਂ ਹੋਈ, ਤੁਹਾਡੇ ਨਾਲ ਫੈਸਲੇ ਦੀ ਗੱਲ ਹੋਈ ਸੀ, ਅਸੀਂ ਤੁਹਾਡਾ ਫੈਸਲਾ ਉੱਥੋਂ ਕਰਵਾਤਾ। ਇਹ ਚੰਗਾ ਹੋ ਗਿਆ, ਮਾੜਾ ਹੋ ਗਿਆ, ਇਹਦੇ ਵਿੱਚ ਹੀ ਤਾਂ ਜੀ ਸਭ ਡੀਆਰ ਸਾਹਿਬ ਨੇ ਜੀ, ਵਿੱਚ ਹੀ ਡੀਸੀ ਸਾਹਿਬ ਨੇ ਜੀ, ਡਿਪਟੀ ਕਮਿਸ਼ਨਰ ਸਾਹਿਬ। ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਸਰ ਸਾਡੀ ਇਹੀ ਹੈ ਜੀ ਵੀ ਜਿਹੜੀ ਸਾਡੇ ਨਾਲ ਕਮਿਟਮੈਂਟ ਹੋਈ ਸੀ, ਸਾਨੂੰ ਸਾਡੀਆਂ ਬਣਦੀਆਂ ਜ਼ਮੀਨਾਂ ਦਾ ਉਹੀ ਮੁਆਵਜ਼ਾ ਦਿੱਤਾ ਜਾਵੇ, ਫੇਰ ਹੀ ਅਸੀਂ ਜ਼ਮੀਨਾਂ ਛੱਡਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ, ਪਿੰਡ ਸੰਧੂ ਕਲਾਂ। ਅਗਲਾ ਐਕਸ਼ਨ ਤਾਂ ਇਹੀ ਹੈ ਜੀ, ਦੇਖੋ ਸਾਨੂੰ ਜਿਹੜਾ ਮਤਲਬ ਟੇਬਲ ਤੇ ਗੱਲ ਹੋਈ ਸੀ ਉਹਦੇ ਆਧਾਰ ਦੇ ਉੱਤੇ ਇਹਨਾਂ ਦਾ ਫਰਜ਼ ਬਣਦਾ ਸੀ। ਪਹਿਲੀ ਗੱਲ ਤਾਂ ਵੀ ਜਦੋਂ 70 ਤੋਂ ਪਲੱਸ ਇਹਨਾਂ ਨੇ 75 ਦਾ ਕਿਹਾ ਸੀਗਾ।
ਕੀ ਐਕਸ਼ਨ ਲਵੋਗੇ ਜੇ ਨਾ ਗੱਲ?
ਹਾਂ ਜੀ, ਜਥੇਬੰਦੀਆਂ ਵੀ ਸਾਡੇ ਨਾਲ ਆ, ਸਾਡੇ ਕਿਸਾਨ ਭਰਾ ਗਏ। ਦੇਖੋ ਜੀ, ਪਹਿਲੀ ਗੱਲ ਤਾਂ ਜ਼ਮੀਨ ਦੀ ਸਾਨੂੰ ਜੇ ਕਹੀਏ ਕੀਮਤਾਂ ਹੀ ਦੇਖੋ 94 ਦੇ 14 ਦੇ ਵਿੱਚ ਕਰੋੜ ਕਰੋੜ ਰੁਪਈਆ ਮਿਲਿਆ ਤੇ ਅੱਜ ਮਤਲਬ ਸਾਨੂੰ ਉਹੀ ਜਾਇਦਾਦਾਂ ਦਾ, ਪ੍ਰਾਪਰਟੀਆਂ ਦਾ ਦੇਖੋ ਵੀ ਕੋਈ ਇਹ ਕਾਨੂੰਨ ਦੇਖੋ ਜੀ, ਜਿਹੜੀ ਕਰੋੜ ਦੀ ਪੈਲੀ ਅੱਜ 7 ਲੱਖ 7 ਸਾਲ ਪਿੱਛੋਂ ਅੱਜ ਉਹਦਾ 51 ਲੱਖ ਹੋਇਆ ਤੇ ਜਿਹੜੀ ਅੱਜ ਗੁਜਰਾਤ ਦੇ ਵਿੱਚ ਮੈਟਰੋ ਰਿਕਵੇਅਰ ਹੋਈ ਹੈ ਜ਼ਮੀਨ, ਉਹਦਾ 1 ਕਰੋੜ 10 ਲੱਖ ਰੁਪਈਆ ਮੋਦੀ ਸਰਕਾਰ ਨੇ ਦਿੱਤਾ। ਕੀ ਉਹ ਸਾਡੀ ਪੰਜਾਬ ਦੀ ਧਰਤੀ ਨੂੰ ਚੰਗੀ ਧਰਤੀ ਹੈ? ਇਹ ਦੇਖੋ ਜੀ, ਬਰਦਾਸ਼ਤ ਕਰਨੀ ਬਹੁਤ ਮੁਸ਼ਕਲ ਆ। ਆਮ ਮਾਰਕੀਟ ਰੇਟ ਹੀ ਅੱਜ 35-40 ਲੱਖ ਦਾ ਹੋਇਆ ਪਿਆ। ਕਾਰਨਰ ਤੋਂ ਕਾਰਨਰ ਸਾਡੇ ਟੱਕ ਆ ਜਿਹੜੇ ਬਰਬਾਦ ਹੋ ਗਏ।